ਇਸ ਟਾਈਮ ਹਰਿਆਣੇ 'ਚ ਕੀ ਹੋ ਰਿਹਾ?
नेशनल हाईवे देखिए, हाई कोर्ट ने भी बोला है कि आप रास्ता नहीं बंद कर सकते। किसान यूनियन, भारतीय किसान यूनियन चढ़ूनी और 60 और किसान यूनियन जो अपना विचार कर रही थी, अपनी राय बना रही थी, वो सब एकजुट आ चुकी है।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਲਾਲ ਕਮਲ। ਸਾਡੇ ਨਾਲ ਹਰਿਆਣੇ ਤੋਂ ਕਿਸਾਨ ਵੀਰ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਨਾਮ ਕੀ ਆ?
जयराम दास, हरियाणा, जिला अंबाला और भारतीय किसान यूनियन उत्थान प्रवक्ता।
ਤੇ ਵੀ ਇੱਧਰ ਕਿੱਦਾਂ ਆ ਗਏ ਤੁਸੀਂ? ਅੱਗੇ ਤਾਂ ਬਾਰਡਰ ਪੈਂਦਾ।
ਜਿਵੇਂ ਪਿਛਲੇ ਅੰਦੋਲਨ ਬਾਰੇ ਅਸੀਂ ਡਟ ਕੇ ਕੰਧੇ ਦੇ ਕੰਧਾ ਨਾਲ ਲਾ ਕੇ ਪੰਜਾਬ ਦੇ ਨਾਲ ਖੜੇ ਸੀ, ਆਪਣੇ ਵੀਰਾਂ ਨੂੰ ਗੱਜ ਵੱਜ ਕੇ।
ਸਾਰੀਆਂ ਗੱਲਾਂ ਜਿਹੜੀਆਂ ਸੁਣ ਚੁੱਕੀਆਂ। ਇਸ ਟਾਈਮ ਹਰਿਆਣੇ 'ਚ ਕੀ ਹੋ ਰਿਹਾ?
नेशनल हाईवे देखिए, हाई कोर्ट ने भी बोला है कि आप रास्ता नहीं बंद कर सकते।
ਉਹ ਗੱਲ ਹੋ ਗਈ, ਉਹ ਹਾਈ ਕੋਰਟ ਨੇ ਬੋਲਤਾ, ਪਤਾ ਲੱਗ ਗਿਆ। ਹਰਿਆਣੇ 'ਚ ਇਸ ਟਾਈਮ ਕੀ ਚੱਲਦਾ?
ਹਰਿਆਣੇ 'ਚ ਇਸ ਟਾਈਮ बड़ा आक्रोश है और सभी किसान यूनियन, भारतीय किसान यूनियन चढ़ूनी और 60 और किसान यूनियन जो अपना विचार कर रही थी, अपनी राय बना रही थी, वो सब एकजुट आ चुकी है। सोनीपत में हमारी बात हुई है और नौल्था जो मैटर है अडानी के गोदाम का, उस मैटर पे बात हुई है। उसको अवैध, बिना टेंडर के और लीगल तरीके से उसका कोई डॉक्यूमेंट और हमारे भाइयों का नुकसान।
ਜੈ ਰਾਮ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਜਿਹੜੇ 5 ਕਰੋੜ ਦੇ ਲਗਭਗ ਜਿਹੜਾ ਉਹ ਸਰਕਾਰ ਦਾ ਜਿਹੜਾ ਖਰਚ ਹੋ ਗਿਆ। ਇੰਨੇ ਇਦਾਂ ਖਰਚ ਕਰਨ ਨਾਲੋਂ ਜੇਕਰ ਸਰਕਾਰ ਜਿਹੜਾ ਐਮਐਸਪੀ ਦਿੰਦੀ ਹੈ ਤਾਂ ਕਿਸਾਨ ਵੀ ਸੁਖੀ, ਸਰਕਾਰ ਵੀ ਸੁਖੀ ਤੇ ਜਿਹੜੇ ਲੋਕ ਹੈ ਜਿਹੜੇ ਉਹ ਵੀ ਸੁਖੀ। ਤੇ ਇਹ ਕਦੋਂ ਹੋਵੇਗਾ, ਇਹ ਦੇਖਣ ਲਈ ਇੰਤਜ਼ਾਰ ਕਰਨਾ ਪਵੇਗਾ। Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਲਾਲ ਕਮਲ। ਸਾਡੇ ਨਾਲ ਹਰਿਆਣੇ ਤੋਂ ਕਿਸਾਨ ਵੀਰ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਨਾਮ ਕੀ ਆ?
जयराम दास, हरियाणा, जिला अंबाला और भारतीय किसान यूनियन उत्थान प्रवक्ता।
ਤੇ ਵੀ ਇੱਧਰ ਕਿੱਦਾਂ ਆ ਗਏ ਤੁਸੀਂ? ਅੱਗੇ ਤਾਂ ਬਾਰਡਰ ਪੈਂਦਾ।
ਜਿਵੇਂ ਪਿਛਲੇ ਅੰਦੋਲਨ ਬਾਰੇ ਅਸੀਂ ਡਟ ਕੇ ਕੰਧੇ ਦੇ ਕੰਧਾ ਨਾਲ ਲਾ ਕੇ ਪੰਜਾਬ ਦੇ ਨਾਲ ਖੜੇ ਸੀ, ਆਪਣੇ ਵੀਰਾਂ ਨੂੰ ਗੱਜ ਵੱਜ ਕੇ।
ਸਾਰੀਆਂ ਗੱਲਾਂ ਜਿਹੜੀਆਂ ਸੁਣ ਚੁੱਕੀਆਂ। ਇਸ ਟਾਈਮ ਹਰਿਆਣੇ 'ਚ ਕੀ ਹੋ ਰਿਹਾ?
नेशनल हाईवे देखिए, हाई कोर्ट ने भी बोला है कि आप रास्ता नहीं बंद कर सकते।
ਉਹ ਗੱਲ ਹੋ ਗਈ, ਉਹ ਹਾਈ ਕੋਰਟ ਨੇ ਬੋਲਤਾ, ਪਤਾ ਲੱਗ ਗਿਆ। ਹਰਿਆਣੇ 'ਚ ਇਸ ਟਾਈਮ ਕੀ ਚੱਲਦਾ?
ਹਰਿਆਣੇ 'ਚ ਇਸ ਟਾਈਮ बड़ा आक्रोश है और सभी किसान यूनियन, भारतीय किसान यूनियन चढ़ूनी और 60 और किसान यूनियन जो अपना विचार कर रही थी, अपनी राय बना रही थी, वो सब एकजुट आ चुकी है। सोनीपत में हमारी बात हुई है और नौल्था जो मैटर है अडानी के गोदाम का, उस मैटर पे बात हुई है। उसको अवैध, बिना टेंडर के और लीगल तरीके से उसका कोई डॉक्यूमेंट और हमारे भाइयों का नुकसान।
ਜੈ ਰਾਮ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਉਹ ਜਿਹੜੇ 5 ਕਰੋੜ ਦੇ ਲਗਭਗ ਜਿਹੜਾ ਉਹ ਸਰਕਾਰ ਦਾ ਜਿਹੜਾ ਖਰਚ ਹੋ ਗਿਆ। ਇੰਨੇ ਇਦਾਂ ਖਰਚ ਕਰਨ ਨਾਲੋਂ ਜੇਕਰ ਸਰਕਾਰ ਜਿਹੜਾ ਐਮਐਸਪੀ ਦਿੰਦੀ ਹੈ ਤਾਂ ਕਿਸਾਨ ਵੀ ਸੁਖੀ, ਸਰਕਾਰ ਵੀ ਸੁਖੀ ਤੇ ਜਿਹੜੇ ਲੋਕ ਹੈ ਜਿਹੜੇ ਉਹ ਵੀ ਸੁਖੀ। ਤੇ ਇਹ ਕਦੋਂ ਹੋਵੇਗਾ, ਇਹ ਦੇਖਣ ਲਈ ਇੰਤਜ਼ਾਰ ਕਰਨਾ ਪਵੇਗਾ।